ਸਵਾਗਤ ਹੈ ਜੀ ਤਮਾਮ ਪੰਜਾਬੀਆਂ ਦਾ। ਮੈਂ ਹਾਂ ਤੁਹਾਡਾ ਦੋਸਤ ChetanKashyap ਤੇ ਤੁਸੀਂ ਜੁੜ ਚੁੱਕੇ ਹੋ HoshiarPur News ਦੇ ਨਾਲ। ਸੋ ਬੀਤੀ 22 ਜਨਵਰੀ ਨੂੰ ਭਗਵਾਨ ਰਾਮ ਦੀ ਘਰ ਵਾਪਸੀ ਹੋਈ ਹੈ। ਅਯੋਧਿਆ ਦੇ ਵਿੱਚ ਇੱਕ ਵਿਸ਼ਾਲ ਮੰਦਿਰ ਹੈ ਜਿਹੜਾ ਉਹ ਬਣ ਕੇ ਤਿਆਰ ਹੋਇਆ ਹੈ। ਸੋ ਹਲੇ ਵੀ ਮੰਦਿਰ ਨੂੰ ਲੈ ਕੇ ਜਿਹੜੀਆਂ ਉਹ ਤਿਆਰੀਆਂ ਚੱਲ ਰਹੀਆਂ ਨੇ ਤੇ ਆਉਣ ਵਾਲੇ ਕੁਝ ਸਮੇਂ ਤੱਕ ਮੰਦਿਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਜਾਵੇਗਾ। ਸੋ ਰਾਮ ਭਗਵਾਨ ਦੀ ਘਰ ਵਾਪਸੀ ਨੂੰ ਲੈ ਕੇ ਜਿਸ ਤਰ੍ਹਾਂ ਦੇਸ਼ ਭਰ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਦੁਨੀਆ ਭਰ ਦੇ ਵਿੱਚ ਜਸ਼ਨ ਮਨਾਏ ਗਏ ਨੇ, ਰਾਮ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਇਸ ਤੋਂ ਅਸੀਂ ਸਾਰੇ ਚੰਗੀ ਤਰ੍ਹਾਂ ਜਾਣੂ ਹਾਂ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਨ੍ਹਾਂ ਵੱਲੋਂ ਨਾ ਤਾਂ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਵਧਾਈ ਦਿੱਤੀ ਗਈ ਪੰਜਾਬੀਆਂ ਨੂੰ, ਹਿੰਦੂ ਸਮਾਜ ਨੂੰ ਤੇ ਨਾ ਹੀ ਦੇਸ਼ ਵਾਸੀਆਂ ਨੂੰ। ਹਾਲਾਂਕਿ ਜੇਕਰ ਆਪਾਂ ਇਸ ਦਰਮਿਆਨ ਹੋਰਨਾਂ ਪਾਰਟੀਆਂ ਦੀ ਗੱਲ ਕਰੀਏ, ਹੋਰਨਾਂ ਨੁਮਾਇੰਦਿਆਂ ਦੀ ਗੱਲ ਕਰੀਏ, ਤਾਂ ਹਰ ਇੱਕ ਵੱਲੋਂ ਜਿਹੜੀ ਉਹ ਵਧਾਈ ਦਿੱਤੀ ਗਈ ਹੈ ਦੇਸ਼ ਵਾਸੀਆਂ ਨੂੰ, ਹਿੰਦੂ ਸਮਾਜ ਨੂੰ, ਤਾਂ ਕੁਝ ਰਾਜਸੀ ਪਾਰਟੀਆਂ ਵੱਲੋਂ ਜਿਹੜਾ ਇਸ ਪ੍ਰੋਗਰਾਮ ਦਾ ਜਿਹੜਾ ਉਹ ਬਾਈਕਾਟ ਵੀ ਕੀਤਾ ਗਿਆ ਸੀ। ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਨਹੀਂ ਜਾਵਾਂਗੇ। ਸੋ ਗੱਲ-ਗੱਲ ਤੇ ਅਖਬਾਰਾਂ ਦੀਆਂ ਸੁਰਖੀਆਂ ਬਟੋਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ, ਗੱਲ-ਗੱਲ ਤੇ ਨਿਊਜ਼ ਚੈਨਲਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇਣ ਵਾਲੇ ਭਗਵੰਤ ਮਾਨ ਜੀ ਦੀ ਗੱਲ ਕਰਾਂਗੇ, ਜਿਨ੍ਹਾਂ ਵੱਲੋਂ ਨਾ ਤਾਂ ਹਿੰਦੂ ਸਮਾਜ ਨੂੰ ਹੀ ਵਧਾਈਆਂ ਜੁੜ ਸਕੀਆਂ ਤੇ ਨਾ ਹੀ ਪੰਜਾਬ ਵਾਸੀਆਂ ਨੂੰ ਤੇ ਨਾ ਹੀ ਦੇਸ਼ ਵਾਸੀਆਂ ਨੂੰ। ਸੋ ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਹਿੰਦੂ ਸਮਾਜ ਦੇ ਵਿੱਚ ਗੁੱਸੇ ਦੀ ਲਹਿਰ ਵੀ ਪਾਈ ਜਾ ਰਹੀ ਹੈ, ਕਿਉਂਕਿ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਜੇਕਰ ਆਮ ਆਦਮੀ ਪਾਰਟੀ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੀ ਹੈ, 10 ਰੁਪਏ ਦਾ ਕੰਮ ਕਰਦੀ ਹੈ ਤੇ 1000 ਰੁਪਇਆ ਜਿਹੜਾ ਉਹ ਇਸ਼ਤਿਹਾਰਾਂ ਤੇ ਫੂਕਿਆ ਜਾਂਦਾ ਹੈ। ਆਏ ਦਿਨ ਆਪਾਂ ਵੇਖਦੇ ਹਾਂ, ਪਿਛਲੇ ਆਪਾਂ ਤਕਰੀਬਨ 1.75 ਸਾਲਾਂ ਤੋਂ ਇਹ ਅਜਿਹਾ ਵਰਤਾਰਾ ਵੇਖ ਰਹੇ ਹਾਂ। ਪਰੰਤੂ ਗੱਲ ਕੀ ਹੈ ਕਿ ਏਡੇ ਵੱਡੀ ਜਿਹੜੀ ਇੱਕ ਖੁਸ਼ੀ ਹੈ ਇੱਕ ਸੰਸਾਰ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਪਾਈ ਜਾ ਰਹੀ ਹੈ। ਲਗਭਗ 500 ਸਾਲਾਂ ਬਾਅਦ ਜਿਹੜਾ ਇੱਕ ਇਤਿਹਾਸਿਕ ਸਮਾਂ ਸਾਡੇ ਦੇਸ਼ ਦੇ ਹਿੱਸੇ ਆਇਆ ਸੀ, ਤਾਂ ਇਸ ਮੌਕੇ ਭਗਵੰਤ ਮਾਨ ਵੱਲੋਂ ਵਧਾਈ ਕਿਉਂ ਨਹੀਂ ਦਿੱਤੀ ਗਈ? ਇਸ ਬਾਬਤ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੂੰ ਜ਼ਰੂਰ ਆਪਣਾ ਜਿਹੜਾ ਉਹ ਇੱਕ ਸਪਸ਼ਟੀਕਰਨ ਸਾਹਮਣੇ ਆ ਕੇ, ਮੀਡੀਆ ਦੇ ਸਾਹਮਣੇ ਆ ਕੇ ਜਾਂ ਇੱਕ ਵੀਡੀਓ ਜਾਰੀ ਕਰਕੇ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਹਿੰਦੂ ਸਮਾਜ ਦੇ ਵਿੱਚ ਇਸ ਗੱਲ ਨੂੰ ਲੈ ਕੇ ਜਿਹੜੀ ਉਹ ਵੱਡੀ ਆ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਉੱਥੇ ਜੇਕਰ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਹੋਰਨਾਂ ਮੰਤਰੀਆਂ ਦੀ ਗੱਲ ਕਰੀਏ, ਹੋਰਨਾਂ ਵਿਧਾਇਕਾਂ ਦੀ ਗੱਲ ਕਰੀਏ, ਤਾਂ ਬੀਤੀ 22 ਜਨਵਰੀ ਨੂੰ ਜਦੋਂ ਪੂਰਾ ਦੇਸ਼, ਪੂਰੀ ਦੁਨੀਆ ਇਸ ਗੱਲ ਦੇ ਜਸ਼ਨ ਮਨਾ ਰਹੀ ਸੀ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਵੀ ਵੱਖ-ਵੱਖ ਮੰਦਰਾਂ ਦੇ ਵਿੱਚ ਜਾ ਕੇ ਭਗਵਾਨ ਰਾਮ ਦੀ ਪੂਜਾ ਦੇ ਵਿੱਚ ਉਹਨਾਂ ਵੱਲੋਂ ਭਾਗ ਲਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫੋਟੋਆਂ ਵੀ ਜਿਹੜੀ ਉਹ ਫੇਸਬੁੱਕ ਤੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਸੀ। ਰਾਮ ਭਗਤਾਂ ਨੂੰ, ਹਿੰਦੂ ਸਮਾਜ ਨੂੰ ਜਿਹੜੀ ਉਹ ਵਧਾਈ ਦਿੱਤੀ ਗਈ ਸੀ। ਉੱਥੇ ਹੀ ਸ਼ਹਿਰ ਦੇ ਵਿੱਚ ਹੋਰਨਾਂ ਥਾਵਾਂ ਤੇ ਵੀ, ਪੰਜਾਬ ਭਰ ਦੇ ਵਿੱਚ ਜਿੱਥੇ ਲੰਗਰ ਲੱਗੇ ਹੋਏ ਸਨ, ਤਾਂ ਉਹਨਾਂ ਥਾਵਾਂ ਤੇ ਵੀ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ ਪਹੁੰਚ ਕੇ ਸ਼ਿਰਕਤ ਕੀਤੀ ਗਈ ਸੀ। ਪਰੰਤੂ ਇਸ ਸਭ ਦੇ ਉਲਟ ਜੇਕਰ ਆਪਾਂ ਇਹਨਾਂ ਦੇ ਮੁੱਖ ਆਗੂ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇੱਕ ਵਾਰ ਵੀ ਨਾ ਤਾਂ ਟਵੀਟ ਹੀ ਕੀਤਾ ਗਿਆ ਵਧਾਈਆਂ ਨੂੰ ਲੈ ਕੇ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਖੁਸ਼ੀ ਸਾਂਝੀ ਕੀਤੀ ਗਈ ਹੈ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਹਿੰਦੂ ਸਮਾਜ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ ਹੈ। ਸੋ ਜਿਸ ਤੋਂ ਬਾਅਦ ਹਿੰਦੂ ਸਮਾਜ ਦੇ ਵਿੱਚ ਇਸ ਗੱਲ ਨੂੰ ਲੈ ਕੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਪ੍ਰਤੀ ਵੀ ਉਹ ਰੋਸ ਪਾਇਆ ਜਾ ਰਿਹਾ। ਸੋ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਹਾਨੂੰ ਜ਼ਰੂਰ ਮੀਡੀਆ ਦੇ ਕੈਮਰੇ ਸਾਹਮਣੇ ਆਉਣਾ ਚਾਹੀਦਾ ਹੈ ਜਾਂ ਤੁਹਾਨੂੰ ਆਪਣੇ ਆਫਿਸ ਤੋਂ ਹੀ ਲਾਈਵ ਹੋਣਾ ਚਾਹੀਦਾ ਕਿ ਆਖਰਕਾਰ ਤੁਹਾਡੀ ਕਿਹੜੀ ਅਜਿਹੀ ਮਜਬੂਰੀ ਸੀ ਕਿ ਅੱਜ ਤੱਕ ਤੁਸੀਂ ਰਾਮ ਭਗਤਾਂ ਨੂੰ, ਹਿੰਦੂ ਸਮਾਜ ਨੂੰ ਜਿਹੜੀ ਤੁਸੀਂ ਵਧਾਈ ਵੀ ਨਹੀਂ ਦੇ ਸਕੇ, ਕਿਉਂਕਿ ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਹੋ, ਭਾਈਚਾਰਕ ਸਾਂਝ ਦੀਆਂ ਤੁਸੀਂ ਗੱਲਾਂ ਕਰਦੇ ਹੋ, ਜਾਂ ਕੀ ਤੁਹਾਡੀ ਨਾਰਾਜ਼ਗੀ ਹੈ ਹਿੰਦੂ ਸਮਾਜ ਤੋਂ ਜੋ ਤੁਸੀਂ ਹਿੰਦੂ ਸਮਾਜ ਨੂੰ ਵਧਾਈਆਂ ਦੇਣੀਆਂ ਵੀ ਜਿਹੜੀਆਂ ਜ਼ਰੂਰੀ ਨਹੀਂ ਸਮਝੀਆਂ? ਸੋ ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਉਹ ਮੀਡੀਆ ਦੇ ਕੈਮਰੇ ਸਾਹਮਣੇ ਆ ਕੇ ਇਸ ਗੱਲ ਦਾ ਸਪਸ਼ਟੀਕਰਨ ਜਿਹੜਾ ਉਹ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਤੇ ਤੁਸੀਂ ਇਸ਼ਤਿਹਾਰ ਦੇ ਦੇ ਅਖਬਾਰਾਂ ਭਰ ਦਿੰਦੇ ਹੋ, ਇਸ਼ਤਿਹਾਰ ਦੇ ਦੇ ਕੇ ਤੁਸੀਂ ਨਿਊਜ਼ ਚੈਨਲ ਭਰ ਦਿੰਦੇ ਹੋ, ਪਰੰਤੂ ਜਦੋਂ ਇੱਕ ਇਤਿਹਾਸਿਕ ਸਮਾਂ, ਲਗਭਗ 500 ਸਾਲ ਬਾਅਦ ਇਹ ਇਤਿਹਾਸਿਕ ਸਮਾਂ ਜਿਹੜਾ ਉਹ ਦੇਸ਼ ਵਾਸੀਆਂ ਦੇ, ਹਿੰਦੂ ਸਮਾਜ ਦੇ ਹਿੱਸੇ ਆਇਆ ਸੀ, ਤਾਂ ਉਸ ਵਕਤ ਤੁਸੀਂ ਕਿੱਥੇ ਗਾਇਬ ਸੀ? ਬੀਤੀ 22 ਜਨਵਰੀ ਤੋਂ ਲੈ ਕੇ ਅੱਜ 24 ਜਨਵਰੀ ਦਾ ਦਿਨ ਹੋ ਚੁੱਕਿਆ, ਚੜ੍ਹ ਚੁੱਕਿਆ, ਪਰੰਤੂ ਅੱਜ ਤੱਕ ਤੁਹਾਡੇ ਵੱਲੋਂ ਨਾ ਤਾਂ ਪੰਜਾਬੀਆਂ ਨੂੰ ਹੀ ਵਧਾਈਆਂ ਨਸੀਬ ਹੋਈਆਂ ਨੇ, ਨਾ ਹੀ ਦੇਸ਼ ਵਾਸੀਆਂ ਨੂੰ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।